ਸਰ ਜੀ ਕਿਹ ਮਾਮਲਾ ਸੀ ਅਜਦਾ ਜੀ ਕਿੰਨੇ ਕਿਹਨਾਂ ਕਰਜ ਨੇ ਕੋਣ ਨੇ ਕਿੰਨੀ ਦੇਰ ਤੋਂ ਇਹ ਕਰ ਰਹੇ ਸੀ ਜਿੱਦਾਂ ਜੀ ਮਾਨਯੋਗ ਬੀਜੀਪੀ ਸਾਹਿਬ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਉਹਨਾਂ ਦੇ ਹਦਾਇਤਾਂ ਇਹ ਚਲਾਇਆ ਜਾ ਰਿਹਾ ਹੈ ਤੇ ਇਹਦੇ ਵਿੱਚ ਹੁਣ ਤੱਕ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਕਾਫੀ ਆ ਜਿਹੜੀ ਆ ਵੱਡੀਆਂ ਕਾਰਵਾਈਆਂ ਸਾਡੇ ਵੱਲੋਂ ਕੀਤੀਆਂ ਗਈਆਂ ਜਿਦੇ ਵਿੱਚ ਹੁਣ ਤੱਕ ਕਰੀਬ 10 ਦੇ ਕਰੀਬ ਜਿਹੜੀ ਹੈਗੀ ਆ ਨਾਜਾਇਜ਼ ਉਹ ਸਾਰੀ ਜਿਹੜੀ ਹੈਗੀ ਆ ਇਸ ਕਾਲੀ ਧੰਦੇ ਤੋਂ ਬਣਾਈ ਗਈ ਸੀ ਕਿ ਉਹਦੀ ਸਾਰੀ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਕੀਤੀ ਗਈ ਹੈ ਇਸ ਤੋਂ ਇਲਾਵਾ ਕਰੀਬ ਹਜ਼ਾਰ ਦੇ ਕਰੀਬ ਪੈਡਲਰ ਫੜੇ ਗਏ ਹਨ ਤੇ ਸਮੱਗਲਰ ਫੜੇ ਗਏ ਹਨ ਤੇ ਕਰੀਬ 800 ਦੇ ਕਰੀਬ ਜਿਹੜੇ ਹੈਗੇ ਅਸੀਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਸਾਡੇ ਜਿਹੜੇ ਭਰਾ ਜਿਹੜੇ ਦੇ ਵਿਕਟਿਮ ਸੀਗੇ ਉਹਨਾਂ ਨੂੰ ਅਸੀਂ ਉਹਨਾਂ ਦਾ ਅਸੀਂ ਇਲਾਜ ਕਰਾ ਚੁੱਕੇ ਹਾਂ ਉਸੇ ਲੜੀ ਦੇ ਵਿੱਚ ਅੱਜ ਅਸੀਂ ਇੱਥੇ ਕੋਟਲਾ ਫਾਜ਼ਲਪਿੰਡ ਦੇ ਵਿੱਚ ਖੜੇ ਹਾਂ ਜਿਹਦੇ ਵਿੱਚ ਜਿਹੜੇ ਹੈਗੇ ਆ ਪਿੰਡ ਦੀ ਪੰਚਾਇਤ ਦੇ ਸਹਿਯੋਗ ਦੇ ਨਾਲ ਪੰਚਾਇਤ ਅਫਸਰ ਬੀ ਡੀ ਪੀਓ ਦੇ ਸਾਹਿਬ ਦੇ ਸਹਿਯੋਗ ਦੇ ਨਾਲ ਅੱਜ ਇੱਥੇ ਇੱਕ ਸੋਮਨਾਥ ਜਿਹੜਾ ਨਾਮ ਦਾ ਵਿਅਕਤੀ ਸੀਗਾ ਪੁੱਤਰ ਧਰਮਚੰਦ ਇਹਦੇ ਖਿਲਾਫ 6 ਜਿਹੜੇ ਇਸ ਤਰੀਕੇ ਦੇ ਐਨ ਡੀ ਪੀ ਐਸ ਦੇ ਪਰਚੇ ਸੀਗੇ ਕਿ ਵੱਡੇ ਪੱਧਰ ਤੇ ਇਹ ਨਸ਼ੇ ਦੀ ਸਮਕਲਿੰਗ ਕਰਦਾ ਸੀਗਾ ਇਲਾਕੇ ਦੇ सिविल प्रशासन ਦੇ ਸਹਿਯੋਗ ਦੇ ਨਾਲ ਜਿਹੜੀ ਉਹਨੇ ਨਜਾਇਜ਼ ਉਹ ਸਾਰੀ ਕਿਉਂਕਿ ਹੁਣ ਵੀ ਉਹ ਕਰ ਰਿਹਾ ਸੀ ਪਹਿਲੇ ਤੋਂ ਹੀ ਕਰ ਰਿਹਾ ਸੀ ਐਂਡ ਉਹਨੂੰ ਅਸੀਂ ਅੱਜ ਸਾਰੀ ਇਹ ਕਾਰਵਾਈ ਸਿਵਲ ਪ੍ਰਸ਼ਾਸਨ ਸਹਿਯੋਗ ਨਾਲ ਕੀਤੀ ਜਾ ਰਹੀ ਹੈ ਤੇ ਅੱਗੇ ਵੀ ਮੇਰੀ ਲੋਕਾਂ ਨੂੰ ਅਪੀਲ ਹੈ ਇਸੇ ਤਰੀਕੇ ਦੀ ਜਿਹੜੀ ਹੈਗੀ ਹੈ ਸਖਤ ਕਾਰਵਾਈ ਨਸ਼ੇ ਵਾਲੇ ਦੇ ਖਿਲਾਫ ਚਲਦੀ ਰਹੂਗੀ ਐਂਡ ਆਪਜੀ ਕੋਲ ਜਾਂ ਪਬਲਿਕ ਕੋਲ ਕਿਸੇ ਵੀ ਤਰੀਕੇ ਦੀ ਇਨਫੋਰਮੇਸ਼ਨ ਹੈ ਉਹ ਮੀਡੀਆ ਦੇ ਸੱਜਣਾ ਰਹੀ ਯਾ ਫਿਰ ਸੇਫ ਪੰਜਾਬ ਦੀ ਜਿਹੜੀ ਸਾਡੀ ਟਿਪਲਾਈਨ ਹੈ ਉਹਦੇ ਥਰੂ ਯਾ ਜਿਹੜੀ ਹੈਗੀ ਹੈ 112 ਦੇ ਥਰੂ ਯਾ ਡਾਇਰੈਕਟਲੀ ਕਿਸੇ ਵੀ ਅਫਸਰ ਯਾ ਐਸਟੀਓ ਸਾਹਿਬਾਨ ਕੋਲ ਤੁਸੀਂ ਆ ਸਕਦੇ ਹੋ ਅਸੀਂ ਤੁਹਾਡੀ ਜਿਹੜੀ ਇੱਕ ਆਈਡੈਂਟੀਟੀ ਨੂੰ ਕਨਫਿਡੈਂਸ਼ੀਅਲ ਰੱਖਾਂਗੇ ਤਾਂ ਅੱਗੇ ਵਧਦੀ ਕਾਨੂੰਨੀ ਕਰਵਿਸ਼ ਤੇ ਕੀਤੀ ਜਾਓ ਫਿਰ ਕਿੰਨੀ ਕਿੰਨੇ ਦਿਨ ਤੋਂ ਕੰਮ ਕਰਦਾ ਆ ਰਿਹਾ ਸੀ ਜੀ ਇਹ ਜੀ ਇਹਦਾ ਲਾਸਟ ਪਰਚਾ 2011 ਦਾ ਵੀ ਹੈ ਨਸ਼ੇ ਦਾ ਤੇ ਹੁਣ 2025 ਦੇ ਵਿੱਚ ਵੀ ਪਰਚਾ ਦਰਜ ਹੋਇਆ ਇਹਦਾ ਮਤਲਬ ਕਾਫੀ ਸਮੇ ਤੋਂ ਜਿਹੜੇ ਹੈਗੇ ਆ ਇਸ ਨਸ਼ੇ ਦਾ ਕੰਮ ਕਰਦਾ ਸੀਗਾ ਹੁਣ ਤੱਕ 6 ਪਰਚੇ ਇਸ ਤੇ ਜਿਹੜੇ ਹੈਗੇ ਆ ਦਰਜ ਕਰ ਕੀ ਲਿਆ ਕੇ ਵੇਚਦਾ ਸੀਗਾ ਇਹ ਇਹ ਬੇਸਿਕਲੀ ਜੀ ਡਰੱਗਸ ਜਿਹੜੇ ਇਲਿਸੀਟ ਜਿਵੇਂ ਕਿ ਪਰਟੀਕੂਲਰ ਜਿਹੜੀ ਗੋਲੀਆਂ ਸੀਗੀਆਂ ਜਿਹੜੀ ਨਸ਼ੀਲੀ ਗੋਲੀਆਂ ਹੁੰਦੀ ਹੈ ਐਲਪਰਾਜ਼ੋਲ ਆਂ ਜਾਂ ਲੋਮਟੋਲ ਦੀਆਂ ਗੋਲੀਆਂ ਉਹ ਜ਼ਿਆਦਾ